ਲੈ ਵੀ ਦੋਸਤੋ, ਅੱਜ ਇੱਕ ਜਰਸੀ ਵੱਡੇ ਕੱਦ ਵਾਲੀ, ਪੰਜਾਬ ਵਾਲੀ, ਬਹੁਤ ਚੰਗੀ, ਉੱਤੋਂ ਵੀ ਮੱਖੀ ਤਿਲਕਦੀ ਆ, ਤੋਕੜ ਗਾਂ, 3 ਕੁ ਮਹੀਨੇ ਸੂਈ ਨੂੰ ਹੋਏ ਆ, ਟੀਕਾ ਹਜੇ ਭਰਾਇਆ ਨਹੀਂ। ਜਾਤ ਬਰੀਡ ਫੁੱਲ ਆ, ਵੇਖ ਸਕਦੇ ਹੋ, ਵੱਡੇ ਕੱਦ ਵਾਲੀ ਆ ਫੁੱਲ ਤੇ 7 ਕਿਲੋ ਦੁੱਧ ਆ, ਚੰਗਾ ਥਣ ਆ ਕੱਲਾ ਕੱਲਾ। ਪਿੰਡ ਫੂਲੇ ਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਫੂਲ ਦੇ ਕੋਲੇ ਪਿੰਡ ਆ ਇਹ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਸਕਰੀਨ ਤੇ ਨੰਬਰ ਆ ਰਿਹਾ, ਇਹ ਤੇ ਸੰਪਰਕ ਕਰ ਸਕਦੇ ਹੋ। ਜੇ ਤਾਜ਼ੀ ਹੁੰਦੀ 1.5 ਲੱਖ ਦੀ ਗਾਂ ਸੀ ਇਹੀ। ਜੇ ਕਿਸੇ ਭਰਾ ਨੇ ਅੰਦਰੋਂ ਵੀ ਚੈੱਕ ਕਰਾ ਕੇ ਲਿਜਾਣੀ ਆ ਤਾਂ ਆਪਦਾ ਡਾਕਟਰ ਲਿਆ ਕੇ ਅੰਦਰੋਂ ਵੀ ਚੈੱਕ ਕਰਾ ਕੇ ਲਿਜਾ ਸਕਦੇ ਹੋ। 3 ਮਹੀਨਿਆਂ ਦੀ ਸੂਈ ਵੀ ਆ, ਇੱਕ ਵਾਰੀ ਧਾਰਾਂ ਦੇ ਹਟੀ ਤੇ ਹੁਣ ਦੂਜੀ ਵਾਰ ਤੇ ਇਹਦੇ ਟੀਕਾ ਭਰਾਇਆ ਜਾਊ। ਬਹੁਤ ਚੰਗੀ ਆ, ਦੁੱਧ ਵੀ 6 ਜ਼ੀਰੋ ਫੈਂਟ ਆਉਂਦੀ ਆ ਇਹ ਦੁੱਧ ਦੀ, ਤੇ ਦੁੱਧ 7 ਕਿਲੋ ਹੀ ਆ। ਜਿਹੜੇ ਵੀ ਭਰਾ ਸਾਡੇ ਚੈਨਲ ਨਾਲ ਜੁੜੇ ਆ, ਧੰਨਵਾਦ ਵੀਡੀਓ ਦੇਖਣ ਲਈ। ਅੱਗੇ ਤੋਂ ਅਸੀਂ ਪਸ਼ੂਆਂ ਦੀਆਂ ਵੀਡੀਓ ਹੋਰ ਵੀ ਪਾਇਆ ਕਰਾਂਗੇ। ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ, ਲਾਈਕ ਕਰ ਲਓ। ਸਾਰੇ ਭਰਾਵਾਂ ਦਾ ਧੰਨਵਾਦ।